ਜੇਕਰ ਉਹ ਕਿਸੇ ਕੇਸ 'ਚ ਲੋੜੀਂਦੇ ਸੀ ਇਹਨਾਂ ਨੂੰ, ਉਹ ਘਰੋਂ ਆਏ ਨੇ ਤੇ ਜੇ ਘਰ ਪੁਲਿਸ ਰੇਡ ਕਰ ਸਕਦੀ ਆ, ਜਾਂਦੇ ਭੰਨ ਸਕਦੀ, ਉਹਨਾਂ ਦੀ ਅਰੈਸਟ ਵੀ ਘਰੇ ਕਰ ਸਕਦੀ ਸੀ, ਰਾਹ 'ਚ ਵੀ ਅਰੈਸਟ ਕਰ ਸਕਦੀ ਸੀ। ਸੱਚਖੰਡ Sri Darbar Sahib 'ਚੋਂ ਅਰੈਸਟ ਕਰਨਾ ਉਹ ਕੀ? ਇਹਦਾ ਮਤਲਬ ਵੀ ਸਰਕਾਰਾਂ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਆਪ ਨੂੰ ਦੁਬਾਰਾ ਲਿਆਉਣ ਲਈ ਕੁਝ ਵੀ ਕਰ ਸਕਦੀਆਂ। ਸੋ ਉਹ ਇੱਕ ਜਿਹੜਾ ਪ੍ਰਹਾਰ ਨਾਂ ਦੇ ਉੱਤੇ ਕੀਤਾ ਜਾ ਰਿਹਾ, ਮੈਨੂੰ ਲੱਗਦਾ ਉਹਦਾ ਇੱਕ ਹਿੱਸਾ ਵਾ ਜਿਹੜਾ ਸੱਚਖੰਡ Sri Darbar Sahib ਦੇ ਵਿੱਚ ਹੋਇਆ। ਕਾਫੀ ਨੇ। ਵੇਖੋ, ਤੁਸੀਂ ਸਵਾਲ ਕਰਨਾ, ਤੁਸੀਂ ਸਵਾਲ ਕਰਨਾ ਲੋਕਾਂ ਦਾ, ਜਿਹੜੇ ਲੋਕ ਸਵਾਲ ਕਰਦੇ ਨੇ ਤੇ ਉਹਨੂੰ ਤੁਸੀਂ ਪਰਸਨਲ ਲੈ ਲਓ, ਜਾਂ ਤੁਸੀਂ ਇਹ ਕਹੋ ਵੀ ਤੁਸੀਂ ਕੌਣ ਹੁੰਦੇ ਹੋ ਸਵਾਲ ਕਰਨ ਵਾਲੇ, ਤੇ ਤੁਹਾਨੂੰ ਪੰਜਾਬ ਨੂੰ ਤੁਸੀਂ ਇਸ ਤਰੀਕੇ ਨਾਲ ਪੇਸ਼ ਨਾ ਕਰੋ ਵੀ ਇੱਥੇ ਬਹੁਤ ਵਾਇਲੈਂਸ ਆ ਜਾਂ ਇਹ ਪੰਜਾਬ ਰਹਿਣ ਦੇ ਲਾਇਕ ਨਹੀਂ ਰਹਿ ਗਿਆ। ਇਦਾਂ ਦਾ ਨਾ ਬਣਾਉਣ ਦੀ ਕੋਸ਼ਿਸ਼ ਕਰੋ। ਪੰਜਾਬ ਬੜਾ ਚੜ੍ਹਦੀ ਕਲਾ ਦੇ ਨਾਲ ਹਮੇਸ਼ਾ ਗਲਤ ਦੇ ਖਿਲਾਫ ਲੜਿਆ ਵਾ। ਪੰਜਾਬ ਨੇ ਦੇਸ਼ ਦੀ ਖਾਤਰ ਲੜਿਆ। ਅੱਜ ਵੀ ਨੌਜਵਾਨ ਬਾਰਡਰਾਂ ਤੇ ਜਾ ਕੇ ਸਭ ਤੋਂ ਵੱਡੇ ਜੇ ਸ਼ਹੀਦ ਹੁੰਦੇ ਨੇ ਤੇ ਉਹ ਪੰਜਾਬ। ਪਰ ਇੱਕ ਮੈਂ ਬੇਨਤੀ ਕਰਾਂ, ਇਹ ਪੰਜਾਬ ਆ, ਇਹ ਪੰਥ ਚੜ੍ਹਦੀ ਕਲਾ ਦਾ ਪ੍ਰਤੀਕ ਆ, ਹੁਣ ਤੋਂ ਨਹੀਂ, ਸ਼ੁਰੂ ਤੋਂ ਲੈ ਕੇ। ਜਿੰਨਾ ਤੁਸੀਂ ਦਬਾਓਗੇ ਪੰਜਾਬ ਨੂੰ।
ਬੀਤੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੰਜਾਬ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਗਈ ਜਾਂ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਵੇਲੇ ਸੰਗਤ ਦੇ ਵਿੱਚ ਕਿਸ ਤਰ੍ਹਾਂ ਦਾ ਡਰ ਦਾ ਮਾਹੌਲ ਪੈਦਾ ਹੋਇਆ, ਤਾਂ ਇਹ ਸਾਰੀ ਗੱਲ ਕਰਨ ਵਾਸਤੇ ਸਾਡੇ ਨਾਲ ਮੌਜੂਦ ਹੈਗੇ ਨੇ Paramjeet Singh Akali ਜੀ। ਅਕਸਰ ਗੁਰੂ ਘਰ ਨੂੰ ਲੈ ਕੇ ਕਈ ਵਿਵਾਦ ਇਹੋ ਜਿਹੇ ਜਿਹੜੇ ਹੁੰਦੇ ਨੇ ਤਾਂ ਉਹਨਾਂ ਦੇ ਉੱਤੇ ਬੋਲਦੇ ਦਿਖਾਈ ਦਿੰਦੇ ਨੇ, ਆਵਾਜ਼ ਚੱਕਦੇ ਦਿਖਾਈ ਦਿੰਦੇ ਨੇ। Paramjeet Singh Akali ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕੱਲ ਦੀ ਇਸ ਘਟਨਾ ਨੂੰ ਲੈ ਕੇ ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਨਿਖੇਧੀ ਕੀਤੀ ਗਈ ਆ, ਤੁਸੀਂ ਕਿਵੇਂ ਵੇਖਦੇ ਹੋ?
ਨਹੀਂ, ਬੜਾ ਇਹ ਮੰਦਭਾਗਾ ਵਾ। ਵੇਖੋ, ਇੰਟੈਲੀਜੈਂਸ ਨੇ ਇਹਨਾਂ ਦੀਆਂ, ਸਰਕਾਰ ਦਾ ਸਿਸਟਮ ਆ ਇੱਕ। ਜੇਕਰ ਉਹ ਕਿਸੇ ਕੇਸ 'ਚ ਲੋੜੀਂਦੇ ਸੀ ਇਹਨਾਂ ਨੂੰ, ਉਹ ਘਰੋਂ ਆਏ ਨੇ ਤੇ ਜੇ ਘਰ ਪੁਲਿਸ ਰੇਡ ਕਰ ਸਕਦੀ ਆ, ਜਾਂਦੇ ਭੰਨ ਸਕਦੀ, ਉਹਨਾਂ ਦੀ ਅਰੈਸਟ ਵੀ ਘਰੇ ਕਰ ਸਕਦੀ ਸੀ, ਰਾਹ 'ਚ ਵੀ ਅਰੈਸਟ ਕਰ ਸਕਦੀ ਸੀ। ਸੱਚਖੰਡ Sri Darbar Sahib 'ਚੋਂ ਅਰੈਸਟ ਕਰਨਾ ਉਹ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਨੌਜਵਾਨਾਂ ਨੂੰ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਪੰਥ ਦੀ ਗੱਲ ਕਰਦੇ ਨੇ, ਪੰਥ ਪੱਖੀ ਨੇ, ਉਹਨਾਂ ਨੂੰ ਡਰਾਉਣਾ ਚਾਹੁੰਦੇ ਨੇ ਵੀ ਤੁਹਾਨੂੰ ਅਸੀਂ ਕਿਤੋਂ ਵੀ ਚੱਕ ਲਾਂਗੇ। ਜੇਕਰ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਸੀਗਾ, ਹੋ ਸਕਦਾ ਚਲੋ ਉਹਨਾਂ ਦਾ ਕੋਈ ਬੈਕਗ੍ਰਾਉਂਡ ਹੋਵੇ ਜਾਂ ਜੋ ਵੀ ਚੱਲ ਰਿਹਾ ਆਪਾਂ ਦੇਖ ਰਹੇ ਹਾਂ, ਵੈਸੇ ਤਾਂ ਘਾਹ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਨੌਜਵਾਨੀ ਨੂੰ ਇਸ ਵੇਲੇ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਚੱਕਿਆ ਜਾ ਰਿਹਾ, ਬੱਚੇ ਤਾਂ ਪੰਜਾਬ ਦੇ ਹੀ ਨੇ। ਜੇਕਰ ਕਿਸੇ ਉਹ ਗਲਤ ਰਸਤੇ ਤੇ ਪੈ ਗਏ ਨੇ ਤੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ ਵੀ ਤਾਂ ਸਰਕਾਰ ਦਾ ਫਰਜ਼ ਆ ਨਾ। ਹੁਣ ਚਾਰ ਸਾਲ ਤੁਸੀਂ ਕੁਝ ਕੀਤਾ ਨਹੀਂ, ਹੁਣ ਤੁਹਾਡੀ ਸਰਕਾਰ ਜਾਂਦੀ ਲੱਗਦੀ ਹੈ, ਤੁਹਾਨੂੰ ਦਿਖਦਾ ਵੀ ਹੁਣ ਆਖਰੀ ਸਮਾਂ ਵਾ, ਤੇ ਲੋਕਾਂ ਦੇ ਅੰਦਰ ਇੱਕ ਦਹਿਸ਼ਤ ਪੈਦਾ ਕਰਕੇ ਵੀ ਭੱਠਲ ਦਾ ਇੱਕ ਬਿਆਨ ਸੁਣਿਆ ਤੁਸੀਂ, ਤੁਹਾਡੇ ਮੀਡੀਆ 'ਚ ਆਇਆ ਉਹ ਬਿਆਨ ਬਹੁਤ ਅਹਿਮੀਅਤ ਰੱਖਦਾ। ਇਹਦਾ ਮਤਲਬ ਵੀ ਸਰਕਾਰਾਂ ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਆਪ ਨੂੰ ਦੁਬਾਰਾ ਲਿਆਉਣ ਲਈ ਕੁਝ ਵੀ ਕਰ ਸਕਦੀਆਂ। ਸੋ ਉਹ ਇੱਕ ਜਿਹੜਾ ਪ੍ਰਹਾਰ ਨਾਂ ਦੇ ਉੱਤੇ ਕੀਤਾ ਜਾ ਰਿਹਾ, ਮੈਨੂੰ ਲੱਗਦਾ ਉਹਦਾ ਇੱਕ ਹਿੱਸਾ ਵਾ ਜਿਹੜਾ ਸੱਚਖੰਡ Sri Darbar Sahib ਦੇ ਵਿੱਚ ਹੋਇਆ, ਇਹ ਬੜਾ ਮੰਦਭਾਗਾ ਵਾ। ਸਭ ਤੋਂ ਪਹਿਲਾਂ ਤਾਂ ਜਿੰਨਾ ਵੀ ਪ੍ਰਸ਼ਾਸਨ ਆ ਸਮੇਤ ਸਰਕਾਰ, ਬਿਨਾਂ ਦੇਰ ਕੀਤਿਆਂ ਤੇ ਬਿਨਾਂ ਸ਼ਰਤ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਚੁਰਾਸੀ ਵਾਲਾ ਦੌਰ ਤਾਂ ਨਹੀਂ ਨਾ ਹੈਗਾ ਇਹ ਵੀ ਜਿਹੜਾ ਚੁਰਾਸੀ ਦੇ ਵਿੱਚ ਜ਼ਾਲਮ ਸਰਕਾਰਾਂ ਦੇ ਦੌਰ ਸੀਗੇ, ਜਿੱਥੇ ਜੀ ਕਰਦਾ ਸੀ ਨੌਜਵਾਨਾਂ ਨੂੰ ਚੱਕ ਕੇ ਮੁਕਾਬਲੇ ਬਣਾ ਦਿੱਤੇ ਜਾਂਦੇ ਸੀਗੇ। ਹੁਣ ਤਾਂ ਸੋਸ਼ਲ ਮੀਡੀਆ ਵਾ, ਲੋਕ ਜਾਗਦੇ ਨੇ, ਜਾਗਰੂਕ ਨੇ। ਬੇਸ਼ੱਕ ਗੈਂਗਸਟਰਾਂ ਦੇ ਨਾਂ ਦੇ ਉੱਤੇ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ, ਲੋਕ ਬੋਲ ਨਹੀਂ ਰਹੇ ਕਿਉਂਕਿ ਉਹਨਾਂ ਨੇ ਨੈਰੇਟਿਵ ਦਾ ਸਿਰਜਦਾ, ਪਰ ਇਹ ਵੀ ਬਹੁਤ ਮਾੜਾ ਹੋ ਰਿਹਾ। ਜੇਕਰ ਹੁਣ ਜਿਵੇਂ ਦੇਖਿਆ ਪੰਦਰਾਂ ਸੌ ਤੋਂ ਦੋ ਹਜ਼ਾਰ ਉੱਪਰ ਨੌਜਵਾਨ ਚੱਕਿਆ, ਇਹ ਕਹਿ ਕੇ ਵੀ ਇਹਨਾਂ ਦੇ ਲਿੰਕ ਨੇ ਜਾਂ ਇਹ ਪਹਿਲਾਂ ਐਕਟਿਵ ਸੀਗੇ, ਜਿਹੜੇ ਨਹੀਂ ਐਕਟਿਵ ਹੁਣ ਉਹ ਵੀ ਚੱਕੀ ਜਾ ਰਹੇ ਨੇ। ਜੇਕਰ ਕਿਸੇ ਬੱਚੇ ਨੇ ਗਲਤੀ ਕਰ ਲਈ, ਉਹ ਮੁੱਖ ਧਾਰਾ ਚ ਆ ਰਿਹਾ, ਉਹਨੂੰ ਲੈ ਕੇ ਆਓ ਉਹਨਾਂ ਨੂੰ। ਜੇ ਤੁਸੀਂ ਸੱਚਮੁੱਚ ਕਹਿੰਦੇ ਹੋ ਵੀ ਅਸੀਂ ਪ੍ਰਸ਼ਾ ਕਾਨੂੰਨ ਦੀ ਜਿਹੜੀ ਆ ਉਹਦੇ ਅਨੁਸਾਰ ਚੱਲ ਰਹੇ ਹਾਂ, ਸੰਵਿਧਾਨ ਦੀ ਗੱਲ ਕਰਦੇ ਹਾਂ, ਸਿਸਟਮ ਦੀ ਗੱਲ ਕਰਦੇ ਹਾਂ, ਤੇ ਬੱਚਿਆਂ ਨੂੰ ਸਗੋਂ ਤੁਸੀਂ ਮੁੱਖ ਧਾਰਾ ਚ ਲਿਆਓ। ਤੁਸੀਂ ਚੱਕ ਕੇ ਉਹਨਾਂ ਨੂੰ ਜੇਲ੍ਹ ਸੱਟ ਰਹੇ ਹੋ। ਜੇਕਰ ਕਿਸੇ ਨੇ ਮੋੜਨਾ, ਉਹ ਵੀ ਨਹੀਂ ਮੁੜੂਗਾ ਉਹ ਤਾਂ, ਕਿਉਂਕਿ ਸੁਭਾਅ ਆ ਕਿ ਕਿਸੇ ਨੂੰ ਖੱਜਲ ਕਰੋਗੇ ਉਹ ਮੁੜੂਗਾ ਥੋੜੀ ਵਾਪਸ, ਉਹ ਤਾਂ ਗਲਤ ਰਸਤੇ ਤੁਰੂਗਾ ਨਾ। ਸੋ ਇਸ ਕਰਕੇ ਨੌਜਵਾਨਾਂ ਨੂੰ ਸੋਚਣਾ ਚਾਹੀਦਾ ਵੀ ਤੁਹਾਡਾ ਸ਼ਿਕਾਰ ਕਰਨ ਦੇ ਵਾਸਤੇ ਬੜੇ ਹੀਲੇ ਹਰਬੇ ਇਹਨਾਂ ਵੱਲੋਂ ਵਰਤੇ ਜਾ ਰਹੇ ਨੇ ਤਰੀਕੇ ਵਰਤ, ਤੁਸੀਂ ਵੀ ਥੋੜਾ ਜਿਹਾ ਅਵੇਅਰ ਹੋਵੋ। ਹਾਂ, ਪੰਥ ਲਈ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਆਪਣੇ ਹੱਕਾਂ ਦੀ ਗੱਲ ਕਰੋ, ਜਿਹਦੇ ਵਾਸਤੇ ਪਤਾ ਵੀ ਲੱਗੇ ਵੀ ਹੁਣ ਗੈਂਗਸਟਰ ਤੁਹਾਨੂੰ ਬਣਾਇਆ ਜਾ ਰਿਹਾ ਹੈ। ਨਹੀਂ ਤੁਸੀਂ ਗੈਂਗਸਟਰ, ਤੁਸੀਂ ਤਾਂ ਹਾਲਾਤਾਂ ਦੇ ਬਣਾਏ ਹੋਏ ਹੋ, ਇਹ ਸਾਨੂੰ ਸਭ ਕੁਝ ਦਿਖਦਾ। ਜੇਕਰ ਹਾਲਾਤਾਂ ਤੋਂ ਬਾਅਦ ਤੁਸੀਂ ਕੁਝ ਕ੍ਰਾਈਮ ਕੀਤੇ ਨੇ, ਉਹ 'ਚ ਤੁਹਾਡੀਆਂ ਵੀ ਗਲਤੀਆਂ ਨੇ, ਪਰ ਜਿਹੜੇ ਨੌਜਵਾਨ ਐਵੇਂ ਰਗੜੇ ਜਾ ਰਹੇ ਨੇ ਆਟੇ ਨਾਲ ਪਲੇਥਣ ਵਾਂਗੂ, ਉਹ ਤਾਂ ਬੜਾ ਮਾੜਾ ਵਰਤਾਰਾ। ਸੋ ਦਰਬਾਰ ਸਾਹਿਬ ਵਾਲੀ ਘਟਨਾ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਚਲੋ ਬੋਲਿਆ ਗਿਆ, ਵਧੀਆ ਗੱਲ ਆ, ਪਰ ਪ੍ਰਸ਼ਾਸਨ ਇਹਨਾਂ ਗੱਲਾਂ ਦਾ ਧਿਆਨ ਰੱਖੇ ਵੀ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਜਾ ਕੇ ਇਸ ਤਰੀਕੇ ਦੀ ਇਹ ਕਾਰਵਾਈ ਕਰਨੀ ਬੜੀ ਜ਼ਾਲਮਾਨਾ ਵਾ ਤੇ ਬਹੁਤ ਗਲਤ। ਤੁਹਾਡਾ ਤੁਹਾਡੇ ਵਾਸਤੇ ਤਾਂ ਇਹ ਮੈਸੇਜ ਜਾਊਗਾ ਜਾਊਗਾ। ਵੈਸੇ ਤਾਂ ਪਹਿਲਾਂ ਵੀ ਆਪਾਂ ਦੇਖਦੇ ਹੀ ਹਾਂ ਵੀ ਇਹ ਬਹੁਤ ਵਾਰ ਹੋ ਚੁੱਕਾ, ਬੜੀਆਂ ਘਟਨਾਵਾਂ ਅਜਿਹੀਆਂ ਹੋਈਆਂ ਨੇ ਜਿਹਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਟਾਰਗੇਟ ਕੀਤਾ ਗਿਆ, ਅੰਮ੍ਰਿਤਪਾਲ ਸਿੰਘ ਜਾਂ ਹੋਰ, ਉਹ ਉਹ ਸਾਰਾ ਕੁਝ ਆਪਣੇ ਸਾਹਮਣੇ ਹੀ ਆ। ਪਰ ਫਿਰ ਵੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇਕਰ ਕੋਈ ਦੋਸ਼ੀ ਹੈ, ਉਹਦੇ ਤੇ ਕੋਈ ਤੁਹਾਡੇ ਕੋਲ ਦੋਸ਼ ਹੈ, ਤੁਸੀਂ ਠੀਕ ਕਰੋ ਕੰਮ ਆਪਣਾ, ਕਾਨੂੰਨੀ ਕਾਰਵਾਈ ਕਰੋ, ਪਰ ਇੱਕ ਦਾਇਰਾ, ਇੱਕ ਸਿਸਟਮ ਬਣਾ ਕੇ ਰਹੋ।
ਪਰ ਪੰਜਾਬ 'ਚ ਅਗਰ ਕੋਈ ਵੀ, ਮੈਂ ਉਸੇ ਗੱਲ ਤੇ ਆਵਾਂਗਾ, ਕੋਈ ਆਵਾਜ਼ ਚੱਕਦਾ ਹੈ ਤਾਂ ਉਸਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਾਹੇ ਹੁਣ ਚੌਥਾ ਸਤੰਭ ਹੀ ਕਿਉਂ ਨਾ ਹੋਵੇ।
ਨਹੀਂ, ਮੀਡੀਆ 'ਚ ਤਾਂ ਆਪਾਂ ਦੇਖ ਹੀ ਰਹੇ ਹਾਂ ਵੀ ਮੀਡੀਆ ਨੂੰ ਕਿਵੇਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੇਖੋ, ਤੁਸੀਂ ਤੁਹਾਡਾ ਕੰਮ ਹੈ ਪੱਤਰਕਾਰ ਹੋ ਤੁਸੀਂ, ਤੁਹਾਡੇ ਵੀ ਚੈਨਲ ਦੇ ਉੱਤੇ ਕਾਫੀ ਮੈਂ ਦੇਖਿਆ ਜਾਂ ਤੁਹਾਡੇ ਪੱਤਰਕਾਰਾਂ ਦੇ ਉੱਤੇ ਮੈਨੂੰ ਕਾਫੀ ਪਤਾ ਲੱਗਾ ਨੌਜਵਾਨਾਂ ਰਾਹੀਂ, ਸਿੰਘਾਂ ਰਾਹੀਂ ਵੀ ਹੋ ਰਿਹਾ, ਹੋਰ ਵੀ ਚੈਨਲ ਕਾਫੀ ਨੇ। ਵੇਖੋ, ਤੁਸੀਂ ਸਵਾਲ ਕਰਨਾ, ਤੁਸੀਂ ਸਵਾਲ ਕਰਨਾ ਲੋਕਾਂ ਦਾ, ਜਿਹੜੇ ਲੋਕ ਸਵਾਲ ਕਰਦੇ ਨੇ, ਤੇ ਉਹਨੂੰ ਤੁਸੀਂ ਪਰਸਨਲ ਲੈ ਲਓ ਜਾਂ ਤੁਸੀਂ ਇਹ ਕਹੋ ਵੀ ਤੁਸੀਂ ਕੌਣ ਹੁੰਦੇ ਹੋ ਸਵਾਲ ਕਰਨ ਵਾਲੇ ਤੇ ਤੁਹਾਨੂੰ ਦਬਾਇਆ ਜਾਵੇ, ਇਹ ਬੜਾ ਮਾੜਾ ਵਰਤਾਰਾ। ਜਿਹੜੀ ਸਰਕਾਰ ਕੰਮ ਕਰਦੀ ਆ, ਜਿਹੜੀ ਲੋਕਾਂ ਦੇ ਵਿੱਚ ਵਿਚਰ ਰਹੀ ਆ, ਜੇਕਰ ਉਹ ਸਹੀ ਆ, ਜੇਕਰ ਉਹ ਲੋਕਾਂ ਦੇ ਵਿੱਚ ਆਪਣਾ ਆਧਾਰ ਬਣਾ ਬਣਾਈ ਹੋਇਆ ਉਹਨਾਂ ਨੇ, ਤੇ ਕੋਈ ਕੁਝ ਬੋਲੀ ਜਾਵੇ, ਉਹ ਆਧਾਰ ਬਣਿਆ ਰਹਿਣਾ। ਪਰ ਜੇਕਰ ਤੁਸੀਂ ਕੁਝ ਕਰ ਹੀ ਨਹੀਂ ਰਹੇ ਤੇ ਸਿਰਫ ਜ਼ੁਲਮ ਕਰ ਰਹੇ ਹੋ, ਧੱਕਾ ਕਰ ਰਹੇ ਹੋ ਤੇ ਤੁਹਾਡੇ ਖਿਲਾਫ ਆਵਾਜ਼ ਚੱਕਣ ਵਾਲੇ ਤੁਸੀਂ ਦਬਾਉਂਦੇ ਹੋ, ਤੇ ਬੜਾ ਮਾੜਾ ਵਰਤਾਰਾ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ ਨੇ, ਅੱਜ ਹੋਰ ਆ, ਕੱਲ ਹੋਰ ਆ ਜਾਊਗੀ। ਪਰ ਇਹ ਇਹ ਜਿਹੜਾ ਸਾਰਾ ਵਰਤਾਰਾ ਵਾ, ਇਹ ਬਹੁਤ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ, ਨਹੀਂ ਚਾਹੀਦਾ।
ਸਰਕਾਰ ਕਹਿੰਦੀ ਸੀ ਸੁਨਹਿਰੀ ਪੰਜਾਬ ਉਸੇ ਤਰ੍ਹਾਂ ਨਾਲ ਲੈ ਕੇ ਆਵਾਂਗੇ ਜਿੱਦਾਂ ਪਹਿਲਾਂ ਸੀਗਾ, ਸੋਨੇ ਦੀ ਚਿੜੀ ਹੈ, ਤਾਂ ਲੱਗਦਾ ਕਿ ਉਦਾਂ ਦਾ ਪੰਜਾਬ ਆ ਰਿਹਾ?
ਜਿਹੜਾ ਇਹਨਾਂ ਨੇ ਹੁਣ ਆਪਰੇਸ਼ਨ ਪ੍ਰਹਾਰ ਜਿਵੇਂ ਮੰਨ ਲਾ ਸ਼ੁਰੂ ਕੀਤਾ, ਐਗਜ਼ਾਮਪਲ, ਚਾਰ ਸਾਲ ਕਿਉਂ ਨਹੀਂ ਕੀਤਾ ਪਹਿਲਾਂ? ਨਸ਼ਾ ਹੁਣ ਕਿਵੇਂ ਧੜਾ ਧੜ ਫੜਿਆ ਜਾ ਰਿਹਾ, ਪਹਿਲਾਂ ਕਿਉਂ ਨਹੀਂ ਫੜਿਆ ਜਾ ਰਿਹਾ ਸੀਗਾ? ਇੱਥੋਂ ਤਾਂ ਸਪਸ਼ਟ ਹੁੰਦਾ ਨਾ ਵੀ ਸਰਕਾਰ ਜਾਂਦੀ ਲੱਗਦੀ ਦਿਖਦੀ ਆ ਤੇ ਆਪਣੀ ਸਾਖ ਨੂੰ ਬਚਾਉਣ 'ਚ ਲੋਕਾਂ ਦੇ ਵਿੱਚ ਇੱਕ ਭਰਮ ਭਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਚਾਰ ਸਾਲ ਤੁਸੀਂ ਕੁਝ ਕੀਤਾ ਨਹੀਂ। ਸਭ ਤੋਂ ਵੱਡੀ ਗੱਲ, ਜਿਹੜੀ ਤੁਸੀਂ ਸਹੁੰ ਚੱਕ ਕੇ ਇਹ ਗੱਲ ਕਹਿ ਕੇ ਸਰਕਾਰ ਬਣਾਈ ਸੀ ਵੀ ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਨਸਾਫ ਦਿਆਂਗੇ, ਉਹ ਕਿੱਥੇ ਤੁਹਾਡੇ ਵਾਅਦੇ? ਅੱਜ ਵੀ ਉਹ ਸਿੰਘ ਉਹ ਖੜਿਆ ਉੱਥੇ, ਉਹ ਟਾਵਰ ਤੇ ਬੈਠਿਆ ਹੋਇਆ, ਮੌਤ ਦੀ ਲੜਾਈ ਲੜ ਰਿਹਾ। ਹੋਰ ਮੋਰਚੇ ਲੱਗੇ ਹੋਏ ਨੇ। ਬੰਦੀ ਸਿੰਘਾਂ ਦੀ ਗੱਲ ਕੀਤੀ ਗਈ ਸੀਗੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਕਿੱਥੇ ਨੇ ਤੁਹਾਡੇ ਉਹ ਮਸਲੇ? ਜਿਹੜੇ ਮਸਲਿਆਂ ਦੇ ਐਕਚੁਅਲ ਦੇ ਵਿੱਚ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ, ਉਹ ਨਾ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਸਿਰਫ ਇੱਕ ਤਰ੍ਹਾਂ ਦਾ ਇਹ ਭਰਮ ਜਾਲ ਫੈਲਾਇਆ ਜਾ ਰਿਹਾ। ਬੜਾ ਮੰਦਭਾਗਾ ਵਾ। ਪੰਜਾਬ ਨੂੰ ਤੁਸੀਂ ਇਸ ਤਰੀਕੇ ਨਾਲ ਪੇਸ਼ ਨਾ ਕਰੋ ਵੀ ਇੱਥੇ ਬਹੁਤ ਵਾਇਲੈਂਸ ਆ ਜਾਂ ਇਹ ਪੰਜਾਬ ਰਹਿਣ ਦੇ ਲਾਇਕ ਨਹੀਂ ਰਹਿ ਗਿਆ। ਇਦਾਂ ਦਾ ਨਾ ਬਣਾਉਣ ਦੀ ਕੋਸ਼ਿਸ਼ ਕਰੋ। ਪੰਜਾਬ ਬੜਾ ਚੜ੍ਹਦੀ ਕਲਾ ਦੇ ਨਾਲ ਹਮੇਸ਼ਾ ਗਲਤ ਦੇ ਖਿਲਾਫ ਲੜਿਆ ਵਾ। ਪੰਜਾਬ ਨੇ ਦੇਸ਼ ਦੀ ਖਾਤਰ ਲੜਿਆ। ਅੱਜ ਵੀ ਨੌਜਵਾਨ ਬਾਰਡਰਾਂ ਤੇ ਜਾ ਕੇ ਸਭ ਤੋਂ ਵੱਡੇ ਜੇ ਸ਼ਹੀਦ ਹੁੰਦੇ ਨੇ ਤੇ ਉਹ ਪੰਜਾਬ ਦੇ ਨੌਜਵਾਨ ਹੋ ਰਹੇ ਨੇ, ਸਿੱਖ ਨੌਜਵਾਨ ਹੋ ਰਹੇ ਨੇ। ਸੋ ਇਹ ਮਾੜਾ ਵਰਤਾਰਾ ਵਾ। ਇਹਨੂੰ ਪ੍ਰਸ਼ਾਸਨ ਵੀ ਹੋਵੇ ਭਾਵੇਂ ਸਰਕਾਰਾਂ ਹੋਣ, ਇਸ ਤਰੀਕੇ ਨਾਲ ਟੋਲਰੇਟ ਨਾ ਕਰਨ, ਕਿਉਂਕਿ ਇਹ ਮੈਸੇਜ ਬਹੁਤ ਗਲਤ ਜਾਊਗਾ। ਤੁਹਾਡੇ ਲਈ ਤਾਂ ਗਲਤ ਹੋਊਗਾ ਹੀ ਹੋਊਗਾ, ਫਿਰ ਤੁਸੀਂ ਰਾਜ ਭਾਗ ਦਾ ਕਿੱਥੇ ਆਓਗੇ? ਬਾਕੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਤੁਸੀਂ ਇੱਥੇ ਰਹਿਣਾ, ਤੁਹਾਨੂੰ ਮਹਾਰਾਜ ਨੇ ਨੌਕਰੀਆਂ ਬਖਸ਼ੀਆਂ ਨੇ, ਤੁਹਾਨੂੰ ਤਾਕਤ ਬਖਸ਼ੀ ਆ, ਤਾਂ ਗਲਤ ਇਸਤੇਮਾਲ ਨਾ ਕਰੋ।
ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਖਾਸ ਤੌਰ ਤੇ ਅਸੀਂ ਮਾਝੇ ਦੀ ਗੱਲ ਕਰ ਲੈਂਦੇ ਆ, ਕਿਉਂਕਿ ਹਾਲਾਤਾਂ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ ਜਾਂ ਗੋਲੀ ਕਾਂਡ ਦੀ ਗੱਲ ਕਰੀਏ, ਮੈਂ ਇਹ ਸਮਝਦਾ ਕਿ ਇੰਨਾ ਗੋਲੀकांड ਪੂਰੇ ਪੰਜਾਬ 'ਚ ਨਹੀਂ ਹੁੰਦਾ ਹੋਊਗਾ ਜਿੰਨਾ ਮਾਝੇ 'ਚ ਹੋ ਰਿਹਾ ਇਸ ਵਕਤ। ਕੀ ਕਾਰਨ ਸਮਝਦੇ?
ਦੇਖੋ, ਪਿਛਲੇ ਕੁਝ ਦਿਨਾਂ ਤੋਂ ਖਾਸ ਕਰਕੇ ਆਪਾਂ ਦੇਖ ਰਹੇ ਹਾਂ ਵੀ ਰੋਜ਼ ਹੀ ਕਿਤੇ ਨਾ ਕਿਤੇ ਕਤਲ ਹੋ ਰਹੇ ਨੇ, ਰੋਜ਼ ਹੀ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਨੌਜਵਾਨ ਦਾ ਘਾਣ ਹੋ ਰਿਹਾ, ਭਾਵੇਂ ਉਹ ਆਪਸੀ ਖਾਨਾ ਜੰਗੀ ਇਹਨਾਂ ਨੌਜਵਾਨਾਂ ਦੀ ਜਾਂ ਉਹ ਆਪਣੀ ਈਗੋ ਦੀ ਖਾਤਰ ਜਾਂ ਕਿਸੇ ਵੀ ਖਾਤਰ ਹੋ ਰਿਹਾ। ਉਹ ਕਿੱਡਾ ਨੁਕਸਾਨ ਹੋ ਰਿਹਾ, ਮਾਵਾਂ ਦੇ ਪੁੱਤ ਮਰ ਰਹੇ ਨੇ। ਪੰਜਾਬ ਦਾ ਮਾਹੌਲ ਇੱਕ ਵਾਇਲੈਂਸ ਤੌਰ ਤੇ ਵਿਖਾਇਆ, ਜਿਵੇਂ ਯੂਪੀ ਦਾ ਸੁਣਦੇ ਹੁੰਦੇ ਸੀ ਨਾ ਆਪਾਂ, ਯੂਪੀ ਬਿਹਾਰ ਦੇ ਹਾਲਾਤ ਬਣੇ ਹੋਏ ਨੇ, ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਹਰ ਇੱਕ ਨੌਜਵਾਨ ਕੋਈ ਵੀ ਫੜ ਕੇ ਹੱਥ ਪਿਸਤੌਲ ਲਈ ਫਿਰਦਾ। ਸੋ ਇਹ ਸਾਰਾ ਸਿਸਟਮ ਫੇਲੀਅਰ ਕਵਾਂਗੇ ਨਾ ਫਿਰ। ਇੱਕ ਬੰਨੇ ਤਾਂ ਸਰਕਾਰਾਂ ਦੀ ਇੰਟੈਲੀਜੈਂਸੀਆਂ ਨੇ, ਸਿਸਟਮ ਐਡਾ ਵੱਡਾ, ਉਹਨਾਂ ਕੋਲ ਸਾਰੇ ਸਾਧਨ ਨੇ, ਉਹਦੇ ਬਾਵਜੂਦ ਇੰਨਾ ਕ੍ਰਾਈਮ ਹੋ ਰਿਹਾ ਤੇ ਫਿਰ ਬੜਾ ਮੰਦਭਾਗਾ। ਜਿਹੜੀ ਤੁਸੀਂ ਆਹ ਹੁਣ ਕੰਮ ਕਰ ਰਹੇ ਹੋ, ਚਲੋ ਮੰਨ ਲਓ ਤੁਸੀਂ ਸਹੀ ਹੋ ਕਰ ਰਹੇ ਹੋ, ਇਹ ਪਹਿਲਾਂ ਕਿਉਂ ਨਹੀਂ ਸੀ ਕੀਤਾ? ਜੇ ਪਹਿਲਾਂ ਕੀਤਾ ਹੁੰਦਾ ਸ਼ਾਇਦ ਇਹ ਕੁਝ ਨਾ ਹੁੰਦਾ। ਪਰ ਇਹਦਾ ਮਤਲਬ ਹੈ ਵੀ ਤੁਸੀਂ ਪਹਿਲਾਂ ਹਾਲਾਤ ਖੁਦ ਵਿਗਾੜਦੇ ਹੋ, ਬਾਅਦ ਚ ਉਹਨੂੰ ਸੰਭਾਲਣ ਦੇ ਨਾਂ ਦੇ ਉੱਤੇ, ਸਹੀ ਕਰਨ ਦੇ ਨਾਂ ਦੇ ਉੱਤੇ ਤੁਸੀਂ ਫਿਰ ਆਹ ਜ਼ੁਲਮ ਕਰਦੇ ਹੋ। ਫਿਰ ਜਿਹੜਾ ਜੀ ਗੱਲ ਚੱਕ ਕੇ ਅੰਦਰ ਮਾਰਦੇ ਹੋ, ਜਿਹੜਾ ਆਵਾਜ਼ ਚੱਕਦਾ ਚੱਕ ਕੇ ਅੰਦਰ ਮਾਰਦੇ ਹੋ। ਪਰ ਇੱਕ ਮੈਂ ਬੇਨਤੀ ਕਰਾਂ, ਇਹ ਪੰਜਾਬ ਆ, ਇਹ ਪੰਥ ਚੜ੍ਹਦੀ ਕਲਾ ਦਾ ਪ੍ਰਤੀਕ ਆ, ਹੁਣ ਤੋਂ ਨਹੀਂ, ਸ਼ੁਰੂ ਤੋਂ ਲੈ ਕੇ। ਜਿੰਨਾ ਤੁਸੀਂ ਦਬਾਓਗੇ ਪੰਜਾਬ ਨੂੰ, ਇਹ ਪੰਜਾਬ ਉਨਾ ਹੀ ਉੱਭਰੂਗਾ, ਖਤਮ ਨਹੀਂ ਹੋਣ ਵਾਲੇ ਇਹ। ਜੇ ਤੁਸੀਂ ਸੋਚੋ ਵੀ ਚੰਦ ਨੌਜਵਾਨਾਂ ਦਾ ਸ਼ਿਕਾਰ ਖੇਡ ਕੇ ਤੁਸੀਂ ਖਤਮ ਕਰ ਦਿਓਗੇ, ਤਾਂ ਬੰਦ-ਬੰਦ ਕਟਾਏ ਗਏ ਨੇ, ਖੋਪੜੀਆਂ ਲੱਥੀਆਂ ਇੱਥੇ ਇਹਨਾਂ ਦੀਆਂ, ਸਿਰਾਂ ਦੇ ਮੁੱਲ ਪਏ ਨੇ, ਤਾਂ ਨਹੀਂ ਖਤਮ ਹੋਏ। ਪਰ ਹਾਂ, ਸਰਕਾਰਾਂ ਨੂੰ ਸੋਚਣਾ ਚਾਹੀਦਾ, ਮੈਨੂੰ ਲੱਗਦਾ ਸਿਸਟਮ ਨੂੰ, ਖਾਸ ਕਰਕੇ ਜਿਹੜੇ ਅਫਸਰ ਨੇ, ਜਿਹੜੇ ਕੁਰਸੀਆਂ ਤੇ ਬਿਰਾਜਮਾਨ ਨੇ। ਸਰਕਾਰਾਂ ਆਉਣੀਆਂ ਨੇ, ਚਲ ਜਾਣੀਆਂ ਨੇ, ਹੋਰ ਆ ਜਾਣੀਆਂ ਨੇ, ਪਰ ਤੁਸੀਂ ਤੁਹਾਨੂੰ ਮਹਾਰਾਜ ਨੇ ਇੱਕ ਪਾਵਰ ਬਖਸ਼ੀ ਹੋਈ ਆ, ਉਹਦਾ ਇਸਤੇਮਾਲ ਸਹੀ ਤਰੀਕੇ ਨਾਲ ਕਰੋ। ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਸਤਿਕਾਰ ਹੋਵੇ, ਨਾ ਕਿ ਲੋਕ ਤੁਹਾਨੂੰ ਵੇਖ ਕੇ ਮੂੰਹ ਮੋੜ ਲੈਣੇ, ਕਹਿਣ ਵੀ ਨਹੀਂ ਤਾਂ ਜ਼ਾਲਮ ਆ, ਇਹ ਤਾਂ ਜ਼ੁਲਮ ਕਰ ਰਹੇ ਨੇ। ਸੋ ਇਹ ਮਾੜਾ ਮਾੜਾ ਵਰਤਾਰਾ ਵਾ ਇਸ ਵੇਲੇ ਪੰਜਾਬ ਦੇ ਲਈ ਬਹੁਤ।
ਬੀਤੇ ਦਿਨੀ ਜਦੋਂ ਪੁਲਿਸ ਆਉਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਨਾ ਤਾਂ ਨੇੜਲੇ ਚੌਂਕੀ ਨੂੰ ਕੋਈ ਇਤਲਾਹ ਦਿੱਤੀ ਜਾਂਦੀ ਹੈ, ਨਾ ਸ਼੍ਰੋਮਣੀ ਕਮੇਟੀ ਨੂੰ ਕੋਈ ਇਤਲਾਹ ਦਿੱਤੀ ਜਾਂਦੀ ਹੈ। ਫੇਰ ਵੀ ਜਿਹੜੇ ਐਸਜੀਪੀਸੀ ਟਾਸਕ ਫੋਰਸ ਆ, ਉਹਨਾਂ ਵੱਲੋਂ ਦੋ ਮੁਲਾਜ਼ਮਾਂ ਨੂੰ ਫੜ ਕੇ ਪੰਜਾਹ ਨੰਬਰ ਕਮਰੇ ਬੰਦ ਕਰ ਦਿੱਤਾ ਜਾਂਦਾ ਕਿ ਸੰਗਤ 'ਚ ਮਾਹੌਲ ਖਰਾਬ ਹੋਇਆ ਸੀਗਾ ਉਸ ਵੇਲੇ।
ਜੇਕਰ ਕੋਈ ਜ਼ੁਲਮ ਉਹਨਾਂ ਨੇ ਕੀਤਾ ਸੀ, ਫਿਰ ਉਹ ਇੱਕ ਬਾਹਰ ਆਉਣਾ ਸੀ ਉਹਨਾਂ ਨੇ। ਸੱਚਖੰਡ ਦਰਬਾਰ ਸਾਹਿਬ 'ਚ ਮੋਰਚਾ ਲਾ ਕੇ ਤਾਂ ਬਹਿ ਨਹੀਂ ਸੀ ਚੱਲੇ, ਉਹ ਪਰਿਵਾਰ ਦੇ ਨਾਲ ਸੀ, ਬਾਹਰੋਂ ਚੱਕ ਲੈਂਦੇ, ਅੰਦਰੋਂ ਚੱਕ ਕੇ ਕੀ ਮੈਸੇਜ ਦੇਣਾ ਚਾਹੁੰਦੇ ਆ? ਠੀਕ ਹੈ, ਐਸਜੀਪੀਸੀ ਨੇ ਸਟੈਂਡ ਲਿਆ, ਮੈਂ ਕਿਹਾ ਵਧੀਆ ਗੱਲ ਆ, ਚਲੋ ਸ਼ੁਕਰ ਆ ਵੀ ਉਹਨਾਂ ਨੂੰ ਵੀ ਅੱਖ ਖੁੱਲੀ ਉਹਨਾਂ ਦੀ ਵੀ ਤੇ ਗਲਤ ਹੁੰਦਾ ਦਿਖਿਆ, ਨਹੀਂ ਤੇ ਜ਼ਿਆਦਾਤਰ ਤਾਂ ਉਹਨਾਂ ਨੇ ਹੁਣ ਤੱਕ ਗਲਤ ਦਾ ਸਾਥ ਦਿੱਤਾ। ਪਰ ਜੇਕਰ ਇਸ ਵਾਰ ਉਹ ਬੋਲਿਆ ਤਾਂ ਸੋਹਣੀ ਸੋਹਣੀ ਗੱਲ ਆ, ਸਵਾਗਤ ਆ ਇਸ ਚੀਜ਼ ਦਾ। ਪਰ ਇਹ ਜਿਹੜੇ ਵੀ ਅਧਿਕਾਰੀ ਸੀਗੇ, ਬਿਲਕੁਲ ਇਹ ਕਾਨੂੰਨ ਦੀ ਇੱਕ ਪਾਲਣਾ ਕਰਨੀ ਚਾਹੀਦੀ ਆ। ਤੁਸੀਂ ਲੋਕਲ ਥਾਣੇ 'ਚ ਇਨਫੋਰਮ ਕਰੋ। ਪਹਿਲੀ ਗੱਲ ਯਾਰ, ਤੁਸੀਂ ਉਹਨਾਂ ਦੇ ਘਰ ਰੇਡ ਕਰਕੇ ਆਏ ਹੋ, ਉਹ ਘਰੋਂ ਹੀ ਤਾਂ ਆਏ ਸੀ, ਤੂੰ ਘਰੋਂ ਚੱਕ ਲੈਂਦੇ ਹੋ, ਦਰਬਾਰ ਸਾਹਿਬ ਦੇ ਬਾਹਰ ਨਿਕਲਦੇ ਚੱਕ ਲੈਂਦੇ ਹੋ, ਅੰਦਰੋਂ ਚੱਕ ਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ? ਇਹ ਗੱਲ ਸਵਾਲ ਪੈਦਾ ਕਰਦੀ ਹੈ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਵੀ ਪੰਜਾਬ ਦੀ ਨੌਜਵਾਨੀ ਨੂੰ ਡਰਾਉਣਾ ਚਾਹੁੰਦੇ ਹੋ ਵੀ ਆਪਣੇ ਹੱਕਾਂ ਦੀ ਗੱਲ ਨਾ ਕਰੋ? ਜੇ ਕੋਈ ਜ਼ੁਲਮ ਕਰਦਾ, ਕਰੋ ਕਾਰਵਾਈ ਯਾਰ, ਜੰਮ ਜੰਮ ਕਰੋ, ਦਸ ਕਾਰਵਾਈਆਂ ਕਰੋ ਉਹਦੇ ਤੇ, ਪਰ ਇਹ ਦੇਖੋ ਵੀ ਜਿਹੜੀ ਕਾਰਵਾਈ ਕਰ ਰਹੇ ਹੋ ਉਹਦਾ ਇਫੈਕਟ ਕੀ ਪੈਣਾ, ਉਹਦਾ ਅਸਰ ਕੀ ਪੈ ਰਿਹਾ, ਉਹ ਦੇਖ ਕੀ ਚੀਜ਼ ਰਹੀ ਹੈ, ਮੈਸੇਜ ਕੀ ਜਾ ਰਿਹਾ। ਸੋ ਇਹ ਕਿਤੇ ਨਾ ਕਿਤੇ ਬਹੁਤ ਗਲਤ ਵਰਤਾਰਾ ਸੀ। ਗਾਂਹ ਚਾਹੀਦਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਅਧਿਕਾਰੀ ਨੇ, ਵੀ ਇਹਨੂੰ ਨੱਥ ਪਾਈ ਜਾਵੇ। ਹੁਣ ਇੱਕ ਨੌਜਵਾਨ ਨੂੰ ਟੈਕਸੀ ਡਰਾਈਵਰ ਨਾਲ ਕਿਵੇਂ ਕੁੱਟਮਾਰ ਕੀਤੀ ਗਈ ਹੈ, ਸੰਤ ਗਿਆਨੀ ਜਰਨੈਲ ਸਿੰਘ ਵੇਖੋ ਜਾਣਦੇ ਆਪਾਂ ਆਈਡਲ ਨੇ, ਹਰ ਸਿੱਖ ਦਾ ਆਈਡਲ ਨੇ ਉਹ, ਸ਼ਹੀਦ ਮੰਨਦੇ ਹਾਂ ਅਸੀਂ ਉਹਨਾਂ ਨੂੰ, ਸਾਡੇ ਵਾਸਤੇ ਸਰਕਾਰ ਉਹਨਾਂ ਦਾ। ਤਸਵੀਰ ਲਾਉਣਾ ਕੋਈ ਪਾਪ ਤਾਂ ਹੈ ਨਹੀਂ, ਜਾਂ ਤਾਂ ਕੋਈ ਪਾਪ ਦੱਸ ਦਿਓ ਜਾਂ ਕਹਿ ਦਿਓ, ਕਾਨੂੰਨ ਬਣਾ ਦਿਓ ਭਾਈ ਤਸਵੀਰ ਲਾਉਣਾ ਗਲਤ ਆ, ਕਾਨੂੰਨ ਦੇ ਬਾਹਰ ਆ। ਤੇ ਜੇ ਕਿਸੇ ਨੇ ਤਸਵੀਰ ਲਾਈ ਆ ਤੇ ਉਹਦੇ ਕੋਲੋਂ ਕਿਸੇ ਅਮੀਰ ਦੀ ਗੱਡੀ 'ਚ ਗੱਡੀ ਵੱਜ ਗਈ, ਗੱਡੀ ਦਾ ਬਹਾਨਾ ਬਣਾ ਕੇ ਖੌਰ ਤਸਵੀਰ ਦੀ ਕੱਢੀ ਗਈ ਤੇ ਕਿਵੇਂ ਜ਼ੁਲਮ ਕੀਤਾ ਤੁਸੀਂ ਦੇਖਿਆ, ਹੁਣ ਉਹ ਸਸਪੈਂਡ ਹੋਏ ਨੇ ਉਹ, ਇਹਦਾ ਮਤਲਬ ਤੁਸੀਂ ਗਲਤ ਕੀਤਾ ਤਾਂ ਤੁਸੀਂ ਸਸਪੈਂਡ ਕੀਤੇ ਨਾ ਬੰਦੇ ਹੋ। ਸੋ ਇਸ ਤਰੀਕੇ ਦੇ ਜਿਹੜੇ ਵਰਤਾਰੇ ਹੁੰਦੇ ਨੇ, ਚੰਦ ਕੁਝ ਗਲਤ ਅਫਸਰਾਂ ਦੇ ਵੱਲੋਂ, ਸਿਸਟਮ ਦੇ ਵਿੱਚ ਕੰਮ ਕਰ ਰਹੇ ਚੰਦ ਕਰਪਟ ਬੰਦਿਆਂ ਦੇ ਵੱਲੋਂ ਇਦਾਂ ਕੁਝ ਕੀਤਾ ਜਾਂਦਾ, ਉਹ ਸਾਰਾ ਸਿਸਟਮ ਬਦਨਾਮ ਹੁੰਦਾ।
ਤੁਹਾਨੂੰ ਲੱਗਦਾ ਕਿ ਪੰਜਾਬ ਸੁਨਹਿਰੀ ਹੋ ਰਿਹਾ, ਉਦਾਂ ਦਾ ਹੋ ਰਿਹਾ?
ਵੇਖੋ, ਜਿਹੜੀਆਂ ਸਰਕਾਰਾਂ ਦੀਆਂ ਗੱਲਾਂ ਨੇ ਪੰਜਾਬ ਸੁਨਹਿਰੀ ਕਰਨ ਵਾਲੀਆਂ, ਉਹ ਤਾਂ ਦਿਖ ਰਹੀਆਂ ਨੇ। ਪੰਜਾਬ ਸੁਨਹਿਰੀ ਉਹ ਸੀ, ਸੁਨਹਿਰੀ ਰਹਿਣਾ, ਪੰਜਾਬ ਨੂੰ ਕੁਝ ਨਹੀਂ ਹੁੰਦਾ। ਪਰ ਸਰਕਾਰਾਂ ਹਾਲਾਤ ਵਿਗਾੜਦੀਆਂ ਹੁੰਦੀਆਂ ਨੇ, ਆਪਣੀਆਂ ਰਾਜਨੀਤਿਕ ਖੌਰਾਂ ਦੀ ਖਾਤਰ, ਆਪਣੀਆਂ ਕੁਰਸੀਆਂ ਦੀ ਖਾਤਰ, ਆਪਣੀ ਪਾਵਰ ਦੀ ਖਾਤਰ ਖੁਦ ਹੀ ਮਾਹੌਲ ਵਿਗਾੜ ਕੇ, ਖੁਦ ਹੀ ਮਾਹੌਲ ਨੂੰ ਸੁਧਾਰਨ ਦੇ ਨਾਂ ਦੇ ਉੱਤੇ, ਸਹੀ ਕਰਨ ਦੇ ਨਾਂ ਤੇ ਜਿਹੜਾ ਇਹ ਵਰਤਾਰਾ ਚੱਲ ਰਿਹਾ, ਇਹ ਲੋਕਾਂ ਤੋਂ ਅੱਖਾਂ ਪਰੋਖੇ ਨਹੀਂ ਹੈਗਾ। ਲੋਕ ਬਹੁਤ ਸਿਆਣੇ ਨੇ, ਪੰਜਾਬ ਦੀ ਨੌਜਵਾਨੀ ਖਾਸ ਕਰਕੇ ਬਹੁਤ ਸਿਆਣੀ ਹੋ ਗਈ ਆ। ਸੋਸ਼ਲ ਮੀਡੀਆ ਵਾ, ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਂਦਾ। ਤੁਸੀਂ ਜਿੰਨਾ ਮਰਜ਼ੀ ਬਚਾਉਣ ਦੀ ਕੋਸ਼ਿਸ਼ ਕਰੋ, ਲੁਕਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਸਾਜ਼ਿਸ਼ਾਂ ਰਚੋ, ਬਹੁਤ ਛੇਤੀ ਸਭ ਕੁਝ ਨੰਗਾ ਹੋ ਜਾਂਦਾ, ਦੇਸ਼ਾਂ ਵਿਦੇਸ਼ਾਂ 'ਚ ਗੱਲ ਪਹੁੰਚ ਜਾਂਦੀ ਆ। ਸੋ ਇਹ ਸਾਜ਼ਿਸ਼ਾਂ ਹੁਣ ਤੁਹਾਡੀਆਂ ਕਾਮਯਾਬ ਨਹੀਂ ਹੋਣੀਆਂ, ਜਿਹੜੀਆਂ ਬੇਅੰਤ ਸਿੰਘ ਸਰਕਾਰ ਦੇ ਸਮੇਂ ਕਾਂਗਰਸ ਨੇ ਜਾਂ ਬਾਦਲਾਂ ਨੇ ਰਲ ਮਿਲ ਕੇ ਇਹਨਾਂ ਸਾਰਿਆਂ ਕੁਝ ਕੀਤਾ, ਉਹ ਸਾਰਾ ਕੁਝ ਨੰਗਾ ਹੋਇਆ ਨਾ ਸਮੇਂ ਦੇ ਉੱਤੇ। ਸੋ ਤੁਹਾਡਾ ਵੀ ਇਹ ਨੰਗਾ ਹੋ ਰਿਹਾ ਤੇ ਹੋਣਾ ਵਾ। ਇਹ ਇਹ ਨਾ ਕਰੋ। ਠੀਕ ਆ, ਜੇ ਪਾਵਰ ਨਾ ਮਿਲੂਗੀ ਤੁਹਾਨੂੰ, ਫੇਰ ਕੋਈ ਹੋਰ ਆ ਜਾਊਗਾ, ਹੋਰ ਰਾਜ ਕਰ ਲੂਗਾ। ਜੇ ਸੱਚਮੁੱਚ ਪੰਜਾਬ ਦਾ ਭਲਾ ਚਾਹੁੰਦੇ ਹੋ ਯਾਰ, ਚਾਰ ਸਾਲ ਤੁਸੀਂ ਤੁਹਾਨੂੰ ਹੋ ਗਏ, ਨਵਾਂ ਬਦਲਾਅ ਲਿਆਉਣ ਦੇ ਨਾਂ ਤੁਸੀਂ ਆਏ, ਕਿਹੜਾ ਬਦਲਾਅ ਲਿਆਂਦਾ? ਪੰਜਾਬ ਦੇ ਹੱਕਾਂ ਦੀ ਗੱਲ ਤੁਸੀਂ ਕੀਤੀ ਨਹੀਂ, ਨਾ ਪਾਣੀਆਂ ਦੀ ਕੀਤੀ, ਨਾ ਨਸ਼ੇ ਦੀ ਕੀਤੀ, ਨਾ ਚੰਡੀਗੜ੍ਹ ਦੀ ਕੀਤੀ, ਨਾ ਪੰਜਾਬ ਦੇ ਉਹਨਾਂ ਮਸਲਿਆਂ ਦੀ ਗੱਲ ਕੀਤੀ ਜਿਹੜੇ ਮਸਲਿਆਂ ਨੂੰ ਅੱਜ ਤੱਕ ਕਿਸੇ ਰਾਜਨੀਤਿਕ ਪਾਰਟੀ ਨੇ ਚੱਕਿਆ ਹੀ ਨਹੀਂ। ਕਰ ਤਾਂ ਤੁਸੀਂ ਵੀ ਉਹ ਕੁਛ ਰਹੇ ਹੋ ਜੋ ਰਵਾਇਤੀ ਪਾਰਟੀਆਂ ਕਰ ਰਹੀਆਂ ਸੀ।
ਲੱਗਦਾ ਨਹੀਂ ਪੰਥ ਦੇ ਨਾਂ ਤੇ ਵੀ ਸਿਆਸਤ ਹੋ ਰਹੀ ਹੈ? ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਲਈਏ ਜਾਂ ਫਿਰ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਗੋਲੀकांड ਹੋਏ ਨੇ, ਬਹਿਬਲ ਗੋਲੀकांਡ, ਜਾਂ ਫਿਰ ਉਹ ਉਸ ਸਮੇਂ ਦੀ ਸਾਰੀ ਗੱਲ ਕਰ ਲਈਏ, ਲੱਗਦਾ ਨਹੀਂ ਕਿ ਸਾਰੀ ਚੀਜ਼ਾਂ ਤੇ ਸਿਰਫ ਸਿਆਸਤ ਹੀ ਰਹਿ ਗਈ?
ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਉਹ ਤਾਂ ਸਪਸ਼ਟ ਆ ਨਾ ਜੀ ਵੀ ਚਾਰ ਸਾਲ ਤਾਂ ਤੁਹਾਨੂੰ ਤਿੰਨ ਸੌ ਅਠਾਈ ਰੁਪਏ ਦਾ ਮਸਲਾ ਦਿਖਿਆ ਨਹੀਂ, ਹੁਣ ਤੁਹਾਨੂੰ ਯਾਦ ਆ ਗਿਆ ਤਿੰਨ ਸੌ ਅਠਾਈ ਰੁਪਏ ਦਾ। ਨਾਲ ਤਿੰਨ ਸੌ ਅਠਾਈ ਰੁਪਏ ਦਾ ਮਸਲਾ ਤਾਂ ਵੱਖਰੀ ਗੱਲ ਆ, ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੀ ਗੱਲ ਕਰੋ ਨਾ ਤੁਸੀਂ। ਕਿੱਥੇ ਬਹਿਬਲ ਕਲਾਂ ਦਾ ਕਾਂਡ ਦੇ ਦੋਸ਼ੀ ਕਿੱਥੇ ਆ, ਬਰਗਾੜੀ ਦੇ ਦੋਸ਼ੀ ਕਿੱਥੇ ਆ, ਜਾਂ ਉਸ ਸਮੇਂ ਗੋਲੀ ਚਲਾਉਣ ਵਾਲੇ ਪੰਜਾਬ ਦੇ ਉਹ ਜਿਹੜੇ ਅਫਸਰ ਸੀ ਉਹ ਕਿੱਥੇ ਆ? ਕੀ ਤੁਸੀਂ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਨੇ? ਗੋਂਗਲੋਂ ਤੋਂ ਮਿੱਟੀ ਝਾੜ ਕੇ ਕਹਿ ਦੇਣਾ ਵੀ ਅਸੀਂ ਇਨਸਾਫ ਕਰਤਾ, ਉਹ ਕੋਈ ਇਨਸਾਫ ਨਹੀਂ ਹੁੰਦਾ। ਇਹ ਕਾਨੂੰਨ ਤਾਂ ਤੁਸੀਂ ਬਣਾ ਨਹੀਂ ਸਕੇ ਯਾਰ ਹਜੇ ਤੱਕ। ਸਭ ਤੋਂ ਵੱਧ ਤੁਹਾਡੇ ਕੋਲ ਸੰਵਿਧਾਨ ਇਹਦੇ ਵਿੱਚ ਤਾਕਤ ਹੈ, ਤੁਹਾਡੇ ਕੋਲ ਬਾਨਵੇਂ ਐਮ ਐਲ ਏ ਬਣੇ ਸੀ, ਤੁਸੀਂ ਕੋਈ ਵੀ ਬਿੱਲ ਪਾਸ ਕਰ ਸਕਦੇ ਸੀ। ਨਾਲੇ ਗੁਰੂ ਸਾਹਿਬ ਦੀ ਬੇਅਦਬੀ ਤੇ ਜਾਂ ਕਿਸੇ ਧਾਰਮਿਕ ਇਸ਼ਟ ਦੀ ਬੇਅਦਬੀ ਤੇ ਕਿਹੜੀ ਪਾਰਟੀ ਵਿਰੋਧ ਕਰੂਗੀ? ਪਰ ਤੁਸੀਂ ਇਹ ਤਾਂ ਕੀਤਾ ਹੀ ਨਹੀਂ। ਨਾ ਕਰਨ ਵਾਲੇ ਕੰਮ ਤੁਸੀਂ ਕਰ ਰਹੇ ਹੋ ਤੇ ਕਰਨ ਵਾਲੇ ਕੰਮ ਤੁਸੀਂ ਕੀਤੇ ਨਹੀਂ। ਹੁਣ ਤੁਸੀਂ ਐਸ ਕਰਦੇ ਹੋ ਵੀ ਇਸ ਤਰੀਕੇ ਨਾਲ ਅਸੀਂ ਡਰ ਦਾ ਮਾਹੌਲ ਬਣਾ ਕੇ ਦੁਬਾਰਾ ਸਰਕਾਰ ਬਣਾ ਲਾਂਗੇ, ਮੈਨੂੰ ਲੱਗਦਾ ਭੁਲੇਖਾ ਵਾ ਇਹਨਾਂ ਦਾ।
ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਟਾਰਗੇਟ ਕਰਕੇ, ਜਿੱਦਾਂ ਤੁਸੀਂ ਦੱਸਿਆ ਕਿ ਸਰਕਾਰ ਬਣਾਉਣ ਦੇ ਲਈ ਹੈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਰਾਹ ਚੁਣ ਰਹੇ ਨੇ, ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਹੋਰ ਲੰਬਾ ਸਮਾਂ ਟਿਕ ਸਕਣਗੇ?
ਨਹੀਂ ਨਹੀਂ, ਵੇਖੋ, ਮੈਂ ਤੁਹਾਨੂੰ ਪਹਿਲਾਂ ਬੇਨਤੀ, ਸਰਕਾਰ ਮੰਨ ਲਓ ਬਣਾ ਲੈਣਗੇ ਪੰਜ ਸਾਲ, ਫਿਰ ਕੀ ਉਸ ਤੋਂ ਬਾਅਦ ਪੰਜ ਸਾਲ ਤੋਂ ਬਾਅਦ ਦਸ ਸਾਲ ਪੰਦਰਾਂ ਸਾਲ ਰਹਿ ਜਾਣਗੇ? ਆਖਰ ਤਾਂ ਸਰਕਾਰ ਜਾਣੀ ਓ ਜਾਣੀ ਹੈ ਨਾ। ਹਾਂ ਯਾਰ, ਕੰਮ ਕਰੋ ਤੁਸੀਂ, ਤੁਸੀਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਕੰਮ ਕਰੋ, ਪੰਜਾਬ ਦੇ ਭਲੇ ਦੇ ਕੰਮ ਕਰੋ, ਪੰਜਾਬ ਨੂੰ ਉੱਚਾ ਚੱਕਣ ਦੇ ਕੰਮ ਕਰੋ, ਪੰਜਾਬ ਦੇ ਸਿਰੋਂ ਕਰਜ਼ਾ ਲਾਹੋ, ਹਨਾ। ਜਿਹੜਾ ਕਰਨ ਵਾਲਾ ਕੰਮ ਤੁਸੀਂ ਕਰ ਨਹੀਂ ਰਹੇ, ਕਰ ਤੁਸੀਂ ਉਹ ਰਹੇ ਹੋ ਜਿਹੜਾ ਤੁਹਾਡਾ ਕਰਨ ਵਾਲਾ ਨਹੀਂ ਹੈਗਾ। ਜੇ ਕੋਈ ਬੱਚਾ ਵਿਗੜ ਗਿਆ, ਜੇ ਕਿਸੇ ਬੱਚੇ ਨੇ ਗਲਤੀ ਕਰਤੀ, ਉਹਨੂੰ ਯਾਰ ਸਿਸਟਮ ਆ ਤੁਹਾਡਾ, ਏਜੰਸੀਜ਼ ਨੇ ਤੁਹਾਡੀਆਂ, ਬਿਠਾਓ, ਕਾਉਂਸਲਿੰਗ ਕਰੋ, ਮੌਕਾ ਦਿਓ। ਜੇਕਰ ਉਹ ਨਹੀਂ ਹਟਦਾ ਤੁਸੀਂ ਉੱਤੇ ਕਰੋ ਕਾਰਵਾਈ। ਪਰ ਜਿਹੜੇ ਬੱਚੇ ਘਰਾਂ 'ਚ ਬਹਿ ਗਏ ਸੀ, ਤੁਸੀਂ ਚੱਕ ਕੇ ਉਹਨਾਂ ਨੂੰ ਵੀ ਜੇਲ੍ਹਾਂ ਸੱਟੀ ਜਾਂਦੇ ਹੋ। ਫਿਰ ਉਹ ਕਿਤੇ ਨਾ ਕਿਤੇ ਕੀ, ਇੱਕ ਮੈਂ ਦੇਖੀ ਵੀਡੀਓ ਤੁਹਾਡੇ ਮੀਡੀਆ ਰਾਹੀਂ, ਕੋਈ ਨੌਜਵਾਨ ਆ, ਉਹ ਚਲੋ ਠੀਕ ਉਹ ਗੈਂਗਸਟਰ ਰਿਹਾ, ਇਹਨਾਂ ਦੇ ਮੁਤਾਬਕ ਉਹ ਗੈਂਗਸਟਰ ਸੀਗਾ, ਬਹੁਤ ਕੇਸ ਸੀ, ਪਰ ਹੁਣ ਇੱਕ ਉਹ ਅਕੈਡਮੀ ਰਨ ਕਰ ਰਿਹਾ, ਉਹ ਬਹੁਤ ਸਾ ਵਧੀਆ ਬੱਚਿਆਂ ਨੂੰ ਉੱਥੇ ਉਹ ਸਿੱਖਿਆ ਦੇ ਰਿਹਾ, ਧੀਆਂ ਨੂੰ, ਬੱਚਿਆਂ ਨੂੰ ਦੇ ਰਿਹਾ, ਉਹ ਚੱਕ ਕੇ ਅੰਦਰ ਮਾਰਿਆ। ਕੀ ਮਤਲਬ ਕਿ ਉਹ ਮਾੜਾ ਕੰਮ ਕਰ ਰਿਹਾ ਸੀ? ਜੇ ਉਹਨੇ ਕੋਈ ਜ਼ੁਲਮ ਕੀਤਾ ਸੀ, ਉਹਦੀ ਸਜ਼ਾ ਭੁਗਤੀ ਉਹਨੇ, ਉਹ ਤੇ ਪਰਚੇ ਹੋਏ, ਉਹਨੇ ਜੇਲ੍ਹ ਕੱਟੀ, ਹੁਣ ਉਹ ਬਾਹਰ ਆ ਕੇ ਮੁੱਖ ਧਾਰਾ ਦੇ ਵਿੱਚ ਸੀ। ਸੋ ਇਹ ਜਿਹੜਾ ਮੈਸੇਜ ਜਾਂਦਾ, ਫਿਰ ਇਹਦੇ ਨਾਲ ਨੌਜਵਾਨਾਂ 'ਚ ਇੱਕ ਬਹੁਤ ਜ਼ਿਆਦਾ ਖਲਲ ਪੈਦਾ ਹੁੰਦਾ ਵੀ ਯਾਰ ਅਸੀਂ ਜੇ ਵਾਪਸ ਮੁੜਦੇ ਹਾਂ ਤਾਂ ਵੀ ਸਾਡੇ ਨਾਲ ਇਹ ਹਾਲਾਤ ਹੋਣੇ ਆ, ਫਿਰ ਤੁਰ ਹੀ ਪਈਏ ਇਸੇ ਪਾਸੇ, ਤਾਂ ਫਿਰ ਉਹ ਜ਼ੁਲਮ ਹੋਰ ਜ਼ਿਆਦਾ ਕਰਨਗੇ ਨਾ। ਸੋ ਇਹ ਕਿਤੇ ਨਾ ਕਿਤੇ ਸਿਸਟਮ ਜਿਹੜਾ ਵਾ ਸਾਰਾ ਵਾ, ਇਹ ਸਹੀ ਕਰੇ, ਇਹ ਸਮਝੇ ਇਸ ਗੱਲ ਨੂੰ, ਸਮਝ ਕੇ ਤੇ ਪੰਜਾਬ ਦੇ ਹਾਲਾਤਾਂ ਨੂੰ ਬਿਹਤਰ ਬਣਾਵੇ, ਨਾ ਕਿ ਇਹਨੂੰ ਹੋਰ ਖਲਾਅ ਪੈਦਾ ਕਰਕੇ ਖਰਾਬ ਕਰੇ।
ਅਕਾਲੀ ਜੀ, ਵੈਸੇ ਇੱਕ ਸਵਾਲ ਮੈਂ ਪੁੱਛਣਾ ਚਾਹੂੰਗਾ ਤੁਹਾਡੇ ਤੋਂ, ਜੇਕਰ ਇਸ ਸਰਕਾਰ ਨੂੰ ਪੰਥ ਵੱਲੋਂ ਜੇ ਨੰਬਰ ਦੇਣ ਦੀ ਗੱਲ ਕਰੀਏ ਜ਼ੀਰੋ ਜੋ ਦਸ ਦੇ ਵਿੱਚ, ਤੁਸੀਂ ਕਿੰਨੇ ਨੰਬਰ ਦੋਗੇ?
ਵੇਖੋ, ਜੇ ਤੁਸੀਂ ਇਹ ਗੱਲ ਕਰਦੇ ਹੋ ਵੀ ਜਿਹੜੀ ਵੀ ਕੋਈ ਸਰਕਾਰ ਪੰਜਾਬ 'ਚ ਬਣਦੀ ਆ, ਮੈਂ ਇੱਕ ਬੜਾ ਚੀਜ਼ 'ਚ ਬੜਾ ਸਪਸ਼ਟ ਆ ਵੀ ਜਿਹੜੀ ਤਾਂ ਦਿੱਲੀ ਦੀ ਵਿਚਾਰਧਾਰਾ ਅਧੀਨ ਕੰਮ ਕਰੂਗੀ ਉਹਨੂੰ ਕੋਈ ਨੰਬਰ ਨਹੀਂ, ਕਿਉਂਕਿ ਨਾ ਉਹ ਤਾਂ ਪੰਥ ਦੀ ਗੱਲ ਕਰੂ ਨਾ ਪੰਜਾਬ ਦੀ, ਉਹ ਤਾਂ ਸਿਰਫ ਉਹ ਕਰੂ ਜੋ ਦਿੱਲੀ ਕਹਿ ਰਹੀ ਆ। ਇਹਨਾਂ ਨੇ ਵੀ ਉਹੀ ਕੀਤਾ ਜੋ ਦਿੱਲੀ ਕਰਦੀ ਆਈ ਆ ਤੇ ਦਿੱਲੀ ਕਹਿੰਦੀ ਆ। ਇਸ ਕਰਕੇ ਇਹਨਾਂ ਪੰਥ ਲਈ ਕੀ ਕੀਤਾ ਤੇ ਪੰਜਾਬ ਲਈ ਕੀਤਾ ਆਪਣੇ ਸਾਹਮਣੇ ਹੀ ਆ। ਨੰਬਰ ਤਾਂ ਲੋਕਾਂ ਨੇ ਆਪੇ ਦੇ ਹੀ ਦੇਣੇ ਨੇ। ਮੈਂ ਪਰ ਇਸ ਤੋਂ ਬਾਅਦ ਕੋਈ ਹੋਰ ਵੀ ਆ ਜੇ ਭਾਵੇਂ, ਹਾਲਾਤ ਉਹਨਾਂ ਨੇ ਵੀ ਇਹੀ ਪੈਦਾ ਕਰਨੇ ਨੇ, ਉਹ ਕਿਸੇ ਹੋਰ ਤਰੀਕੇ ਨਾਲ ਕਰ ਲੈਣਗੇ, ਇਹ ਕਿਸੇ ਹੋਰ ਨਾਲ ਕਰ ਰਹੇ ਨੇ, ਕਰਨਾ ਉਹਨਾਂ ਨੇ ਵੀ ਇਹੀ ਕੁਛ ਹੀ ਆ। ਇਹ ਆਸ ਨਹੀਂ ਕੀਤੀ ਜਾ ਸਕਦੀ ਜਿੰਨਾ ਚਿਰ ਪੰਜਾਬ ਦੇ ਉੱਤੇ ਉਹ ਸੁਹਿਰਦ ਲੋਕ ਕਾਬਜ ਨਹੀਂ ਹੁੰਦੇ ਜਿਹੜੇ ਪੰਜਾਬ ਨੂੰ ਸਮਰਪਿਤ ਹੋਣ, ਜਿਨ੍ਹਾਂ ਦਾ ਮੂੰਹ ਦਿੱਲੀ ਵੱਲ ਨਾ ਹੋਵੇ, ਪੰਜਾਬ ਵੱਲ ਹੋਵੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ। ਹੁਣ ਅੰਮ੍ਰਿਤਪਾਲ ਸਿੰਘ ਦੀ ਉਹ ਗੱਲ ਕਰਦੇ ਆ, ਹੁਣ ਅੰਮ੍ਰਿਤਪਾਲ ਸਿੰਘ ਨੂੰ ਕਾਹਨੂੰ ਡੱਕਿਆ ਹੋਇਆ? ਪਤਾ ਵਾ ਜੇ ਉਹ ਬਾਹਰ ਆ ਗਿਆ ਤੇ ਉਹਨੇ ਇੱਕ ਜਿਹੜਾ ਨਵੀਂ ਵੇਵ ਪੈਦਾ ਕੀਤੀ ਆ ਤੇ ਉਹ ਉਹਦੇ ਮੁਤਾਬਕ ਲੋਕਾਂ ਦੇ ਨਾਲ ਤੁਰ ਪੈਣਾ ਉਹਦੇ। ਜਿਵੇਂ ਆਮ ਆਦਮੀ ਪਾਰਟੀ ਵਾਲੀ ਖੇਡ ਚੱਲੀ ਸੀ ਨਾ ਵੀ ਨਵਾਂ ਬਦਲਾਅ ਵੇਖ ਕੇ ਲੋਕਾਂ ਨੇ ਅੱਖਾਂ ਮੀਚ ਕੇ ਵੋਟਾਂ ਪਾਤੀਆਂ ਤੇ ਹੁਣ ਪਛਤਾ ਰਹੇ ਨੇ। ਪਰ ਅੰਮ੍ਰਿਤਪਾਲ ਸਿੰਘ ਵਰਗੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਆਉਂ ਤੇ ਵੀ ਪੰਜਾਬ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕਰਕੇ ਉਹ ਅੰਦਰ ਬੈਠੇ ਨੇ ਤੇ ਉਹ ਕਰਨਗੇ ਵੀ ਪੰਜਾਬ ਦੀ ਗੱਲ। ਇਹ ਕਿਤੇ ਨਾ ਕਿਤੇ ਸਾਰਾ ਦੇਖ ਰਹੇ ਹਾਂ ਆਪਾਂ ਹੋ ਰਿਹਾ। ਪਰ ਫਿਰ ਵੀ ਜੇਕਰ ਮੈਂ ਕਹਿੰਦਾ ਅੰਮ੍ਰਿਤਪਾਲ ਸਿੰਘ ਵੀ ਲੈ ਲਓ ਜਾਂ ਕੋਈ ਹੋਰ ਵੀ ਬੰਦਾ ਲੈ ਲਓ, ਜੇਕਰ ਉਹ ਪੰਥ ਦੇ ਪੰਜਾਬ ਨੂੰ ਪਿੱਠ ਦੇ ਕੇ ਦਿੱਲੀ ਕੰਨੀ ਨੂੰ ਮੂੰਹ ਕਰਕੇ ਉਧਰ ਗੱਲ ਕਰੂਗਾ ਤੇ ਫਿਰ ਉਹ ਪੰਜਾਬ ਦੀ ਭਲੇ ਦੀ ਗੱਲ ਨਹੀਂ ਕਰ ਸਕਦਾ। ਜੇ ਅੱਖਾਂ 'ਚ ਅੱਖਾਂ ਪਾਏ ਗੱਲ ਕਰਨਗੇ, ਦੱਸਣਗੇ ਵੀ ਸਾਡੇ ਹੱਕ ਕੀ ਨੇ, ਅਸੀਂ ਆਪਣੇ ਹੱਕ ਕਿੱਦਾਂ ਲੈਣੇ ਆ, ਫਿਰ ਸ਼ਾਇਦ ਉਹ ਪੰਜਾਬ ਦੇ ਭਲੇ ਦੀ ਗੱਲ ਕਰ ਸਕਣਗੇ।
ਜੀ ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ Paramjeet Singh Akali, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ ਪੰਜਾਬ ਦੇ ਮਾਹੌਲ ਨੂੰ ਲੈ ਕੇ, ਗੁਰੂ ਸਾਹਿਬ ਜੀ ਦੀ ਬੇਅਦਬੀਆਂ ਨੂੰ ਲੈ ਕੇ। ਤਾਂ ਉਸ ਦੇ ਨਾਲ ਜੋ ਖਾਸ ਕਰਕੇ ਆਪਾਂ ਗੱਲ ਕਰ ਲਈਏ ਕਿ ਜੋ ਗੁਰੂ ਨਗਰ ਦੇ ਵਿੱਚ ਜਾਂ ਫਿਰ ਕੱਲ੍ਹ ਬੀਤੇ ਦਿਨ ਜਿਸ ਤਰ੍ਹਾਂ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ, ਉਸ ਨੂੰ ਲੈ ਕੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਸਰਕਾਰ ਨੂੰ ਜ਼ਰੂਰ ਉਹਨਾਂ ਵੱਲੋਂ ਤਾੜਨਾ ਦਿੱਤੀ ਗਈ ਹੈ ਕਿ ਇਸ ਤਰ੍ਹਾਂ ਦੇ ਨਾਲ ਹਾਲਾਤ ਨਹੀਂ ਪੈਦਾ ਕਰਨੇ ਚਾਹੀਦੇ, ਕਿਉਂਕਿ ਆਉਣ ਵਾਲੇ ਸਮੇਂ 'ਚ ਅਗਰ ਇੱਦਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਪੰਜਾਬ ਜੋ ਹੈ ਕਿਤੇ ਨਾ ਕਿਤੇ ਫਿਰ ਉਹੀ ਕਾਲੇ ਦੌਰ ਦੇ ਵਿੱਚ ਜਾਂਦਾ ਦਿਖਾਈ ਦੇਵੇਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।